ਦੋਸਤੋ, ਫਿਰ ਤੁਸੀਂ ਜੁੜ ਚੁੱਕੇ ਹੋ ਇਸ ਵੇਲੇ Real News ਲਾਈਵ ਤੇ। ਇਸ ਵੇਲੇ ਹੁਣ ਮਾਹੌਲ ਫਿਰ ਸ਼ਾਂਤ ਹੈ। ਥੋੜ੍ਹਾ ਜਿਹਾ ਗਰਮ ਹੋਇਆ ਸੀ ਮਾਹੌਲ। ਉਹ ਗਰਮ ਹੋਣ ਦਾ ਕਾਰਨ ਇਹ ਸੀਗਾ ਕਿ ਕਾਂਗਰਸੀਆਂ ਨੂੰ ਜਿਹੜੇ ਟੋਕਨ ਦਿੱਤੇ ਗਏ ਆ, ਉਹ ਇਹ ਕਹਿੰਦੇ ਕਿ ਦੂਸਰੀ ਧਿਰਾਂ ਜਿਹੜੀਆਂ ਕੈਂਡੀਡੇਟ ਬੈਠੇ ਆ, ਉਹ ਕਹਿ ਰਹੇ ਕਿ ਸਾਨੂੰ ਉਹ ਟੋਕਨ ਜਿਹੜੇ ਨਹੀਂ ਦਿੱਤੇ ਗਏ, ਉਹਨਾਂ ਨੂੰ ਟੋਕਨ ਕਿਉਂ ਦਿੱਤੇ ਗਏ, ਕੀ ਕਾਰਨ ਬਣਦਾ? ਇਸ ਕਰਕੇ ਜਿਹੜਾ ਇਹ ਹੁਣ ਉੱਥੇ ਧਰਨੇ ਤੇ ਹੀ ਬਹਿ ਗਏ ਆ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਲੋਕ ਇੱਥੇ ਧਰਨੇ ਤੇ ਬੈਠੇ ਨਜ਼ਰ ਆ ਰਹੇ ਨੇ, ਜਿਹੜੇ ਕਿ ਆਪਦੀਆਂ ਫਾਈਲਾਂ ਲੈ ਕੇ ਜਿਹੜਾ ਇੱਥੇ ਬੈਠੇ ਹੋਏ ਨੇ।
ਹੈਲੋ। ਬਾਈ ਜੀ, ਜੀਰੇ ਆ।
ਪ੍ਰਸ਼ਾਸਨ ਵੱਲੋਂ ਕੰਟਰੋਲ ਬਹੁਤ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੀਆਂ ਲਾਈਵ ਤਸਵੀਰਾਂ ਚੱਲ ਰਹੀਆਂ। ਲੋਕ ਇਸ ਵੇਲੇ ਇੱਥੇ ਜਿਹੜਾ ਕਿ ਉਮੀਦਵਾਰ ਭਰਨ ਆਏ ਸੀਗੇ ਨੋਮੀਨੇਸ਼ਨ, ਉਹ ਇਸ ਵੇਲੇ ਦੇਖੋ ਕਿੱਡੀ ਭਾਈਚਾਰਕ ਸਾਂਝ ਇੱਥੇ। ਇਹ ਸਾਂਝ ਐਵੇਂ ਹੀ ਰਹਿਣੀ ਚਾਹੀਦੀ ਹੈ, ਕਦੀ ਖਤਮ ਨਹੀਂ ਹੋਣੀ ਚਾਹੀਦੀ। ਜਿਹੜੀ ਕਿ ਇੱਕੋ ਪਤੀਲੇ ਦੇ ਵਿੱਚ ਪਿਆ ਚਾਹ ਤਾਂ ਪੀ ਰਹੇ ਨੇ, ਪਰ ਫਾਈਲਾਂ ਭਰਨ ਵਾਸਤੇ ਉੱਥੇ ਜੱਦੋਜਹਿਦ ਇਹਨਾਂ ਦੀ ਚੱਲ ਰਹੀ ਹੈ। ਆਹ ਵੇਖ ਸਕਦੇ ਹੋ ਤੁਸੀਂ ਇੱਥੇ, ਆਹ ਪਤੀਲਾ ਭਰ ਕੇ ਲਿਆਂਦਾ ਜਿਹੜਾ ਪਾਣੀ ਦਾ ਵੀ ਤੇ ਚਾਹ ਦਾ ਵੀ, ਲੰਗਰ ਵੀ ਹੈ। ਤੇ ਉਹ ਜਿਹੜੇ ਇੱਥੇ ਸਾਰੇ ਰਲ ਮਿਲ ਕੇ ਛਕ ਰਹੇ ਨੇ। ਤੇ ਜਿਹੜਾ ਕਿ ਸਿਰਫ ਜਦੋਂ ਵੋਟਾਂ ਦਾ ਗੱਲ ਆ ਜਾਂਦੀ ਹੈ, ਉਦੋਂ ਪਤਾ ਨਹੀਂ ਕੀ ਹੁੰਦਾ ਕਿ ਖੂਨ ਉਬਾਲਾ ਮਾਰਨ ਲੱਗ ਪੈਂਦਾ ਤੇ ਇਹ ਜਿਹੜਾ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਇੱਥੇ ਹੁਣ ਲੰਗਰ ਲੈ ਕੇ ਆਏ ਨੇ, ਸਬਜ਼ੀ ਲੈ ਕੇ ਆਏ ਨੇ, ਲੰਗਰ ਪ੍ਰਸ਼ਾਦੇ ਨੇ, ਪਾਣੀ ਜਿਹੜਾ ਇਹ ਇਨਸਾਨੀਅਤ ਨਜ਼ਰ ਆ ਰਹੀ ਹੈ, ਕਿਉਂਕਿ ਕਹਿੰਦੇ ਨੇ ਸੂਬਾ ਪੰਜਾਬ ਦਾ ਜਿਹੜਾ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦਾ। ਹੜ੍ਹਾਂ ਦੇ ਵਿੱਚ ਜਿਹੜਾ ਕਿ ਵੇਖਿਆ ਆਪਾਂ, ਹੜ੍ਹਾਂ ਵਿੱਚ ਜਗ੍ਹਾ ਜਗ੍ਹਾ ਤੋਂ ਆ ਕੇ ਲੋਕਾਂ ਦੀ ਮਦਦ ਕੀਤੀ, ਪਾਣੀ 'ਚ ਬੈਠੇ ਲੋਕਾਂ ਦੀ ਮਦਦ ਕੀਤੀ, ਤੇ ਉਹੀ ਚੀਜ਼ ਇੱਥੇ ਵੀ ਹੈ। ਪਰ ਇੱਕ ਦੂਜੇ ਦੇ ਜਦੋਂ ਵੋਟਾਂ ਦਾ, ਪਾਰਟੀਬਾਜ਼ੀ ਦਾ ਮੁੱਦਾ ਆ ਜਾਂਦਾ ਹੈ, ਉਦੋਂ ਇਹ ਲੋਕ ਇੱਕ ਦੂਜੇ ਨਾਲ ਲੜਨ ਲੱਗ ਪੈਂਦੇ ਨੇ, ਭਿੜਨ ਲੱਗ ਪੈਂਦੇ ਨੇ। ਜਦੋਂ ਕਿ ਇਹ ਲੀਡਰਾਂ ਦਾ ਜ਼ਰੂਰ ਫਾਇਦਾ ਹੈਗਾ, ਲੇਕਿਨ ਆਮ ਲੋਕਾਂ ਦਾ ਫਾਇਦਾ ਨਹੀਂਗਾ। ਲੋਕਾਂ ਦੀ ਭਾਈਚਾਰਕ ਜਿਹੜੀ ਸਾਂਝ ਆ, ਉਹੀ ਸਿਰਫ ਖਤਮ ਹੁੰਦੀ ਆ। ਇੱਥੇ ਹੁਣ ਪਾਣੀ ਦਾ ਡਰਮ ਲਾਹ ਦਿੱਤਾ ਪਾਣੀ ਪੀਣ ਵਾਸਤੇ, ਪਰ ਲੋਕ ਹੁਣ ਥੋੜ੍ਹੇ ਜਾਗਰੂਕ ਜ਼ਰੂਰ ਹੋਣ, ਸਮਝਦਾਰ ਹੋਣ ਕਿ ਇੱਕ ਦੂਜੇ ਨਾਲ ਨਹੀਂ ਲੜਨਾ ਚਾਹੀਦਾ ਤੇ ਜਿਹੜੀ ਲੋਕਾਂ ਦਾ ਵੋਟ ਦਾ ਹੱਕ ਹੈ, ਉਹ ਲੋਕਾਂ ਨੂੰ ਮਿਲਣਾ ਚਾਹੀਦਾ ਤੇ ਤਾਂ ਜੋ ਉਹ ਆਪਣੀ ਵੋਟ, ਇੱਕ ਵੋਟ ਹੀ ਤਾਂ ਹੈ ਜਿਹੜੀ ਕਿ ਪਾ ਕੇ ਆਪਣੀ ਸਰਕਾਰ ਚੁਣ ਸਕਦੀ ਹੈ, ਨੋਮੀਨੇਸ਼ਨ ਬੰਦਾ ਚੁਣ ਸਕਦੇ ਆ ਤੇ ਉਹ ਆਪਣਾ ਕੰਮ ਕਰ ਸਕਦੇ ਆ। ਇਸ ਵੇਲੇ ਲੋਕ ਫਿਰ ਲਾਈਨਾਂ 'ਚ ਬੈਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਰਸਤਾ ਸਾਰਾ ਬੰਦ ਕਰ ਦਿੱਤਾ ਕਿ ਨਹੀਂ ਜਾਣਾ, ਕਿਸੇ ਨੂੰ ਨਹੀਂ ਜਾਣ ਦੇਣਾ। ਪਰ ਇਹ ਮਾਹੌਲ ਗਰਮ ਹੁੰਦੇ ਹੁੰਦੇ ਫਿਰ ਬਚ ਜਾਂਦਾ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਹੁਣ ਲਾਈਨਾਂ ਵਿੱਚ ਭੇਜਿਆ ਜਾ ਰਿਹਾ ਜਿਹੜੇ ਲੋਕਾਂ ਨੂੰ। ਤੁਸੀਂ ਵੀਰ ਜੀ ਹੁਣ ਕਿਉਂ ਬੈਠੇ ਇੱਥੇ? ਲਾਈਨਾਂ 'ਚ ਨਹੀਂ ਲੱਗੇ?
ਅਸੀਂ ਲਾਈਨਾਂ ਦੇ ਵਿੱਚ ਲੱਗੇ ਹੋਏ ਸੀਗੇ ਜੀ। ਪਹਿਲਾਂ ਤਾਂ ਪਹਿਲ ਦੇ ਆਧਾਰ ਤੇ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ ਧੰਨਵਾਦ ਕਰਦਾ ਜੀ। ਲਾਈਨਾਂ ਵਿੱਚ ਲੱਗੇ ਹੋਏ ਸੀ, ਸਾਰੀ ਸ਼ਾਂਤਮਈ ਜਿਹੜੀ ਫਾਈਲ ਆ ਉਹ ਕਵਰਿੰਗ ਹੋ ਰਹੀ ਸੀਗੀ, ਅੰਦਰ ਕੰਮ ਚੱਲੀ ਜਾਂਦਾ ਸੀ ਵਧੀਆ। ਤਹਿਸੀਲਦਾਰ ਸਾਹਿਬ ਆਏ ਆ, ਪਿੱਛੋਂ ਟੋਕਨ ਨਹੀਂ ਦਿੱਤੇ ਗਏ, ਆਪਦੇ ਪਰਸਨਲ ਬੰਦਿਆਂ ਨੂੰ ਜਿਹੜੇ ਹੈਗੇ ਉੱਥੇ ਟੋਕਨ ਦੇ ਕੇ ਗਏ ਆ। ਉਹਨਾਂ ਦਾ ਵਿਵਾਦ ਆ ਜੀ, ਜਾਂ ਟੋਕਨ ਕੈਂਸਲ ਕਰੋ ਜਾਂ ਜਿਹੜਾ ਮੰਨ ਕੇ ਚੱਲੋ ਤਾਂ ਟੋਕਨ ਵਾਪਸ ਲਏ ਜਾਣ। ਉਸ ਤਰ੍ਹਾਂ ਹੀ ਹਰੇਕ ਪਾਰਟੀ ਵਰਗ ਦਾ ਬੰਦਾ ਲਾਈਨਾਂ ਦੇ ਵਿੱਚ ਲਾ ਕੇ ਉਹ ਜਿਹੜਾ ਹੈ ਸਹੀ ਢੰਗ ਨਾਲ ਆਪਦਾ ਪੇਪਰ ਜਿਹੜੇ ਦਾਖਲ ਕਰਵਾ ਰਿਹਾ ਸੀ।
ਟੋਕਨ ਦੇਣ ਦਾ ਮਤਲਬ ਕੀ ਹੈਗਾ ਕਿ ਉਹ ਜਦੋਂ ਮਰਜ਼ੀ ਕਾਗਜ਼ ਭਰ ਸਕਦੇ?
ਉਹ ਜੀ, ਉਹ ਉਹਨਾਂ ਨੂੰ ਪਤਾ ਹੋਊਗਾ ਜੀ ਟੋਕਨ ਦਾ ਤਾਂ, ਪਰ ਜਿਹੜਾ ਟੋਕਨ ਅਸਲੀ ਟੋਕਨ ਦੀ ਹੈਗੀ ਆ, ਉਹ ਪਿਛਲੇ ਬੰਨੇ ਤੋਂ ਵੰਡਿਆ ਜਾਂਦਾ। ਪਿਛਲੇ ਬੰਨੇ ਵਾਲੇ ਬੰਦੇ ਸਾਰੇ ਛੱਡ ਕੇ ਸਾਈਡ ਤੇ ਬੈਠੇ ਹੋਇਆਂ ਨੂੰ, ਲਾਈਨ ਤੋਂ ਬਾਹਰ ਬੈਠੇ ਹੋਏ ਬੰਦਿਆਂ ਨੂੰ ਦਿੱਤੇ ਗਏ ਆ। Thank you.
ਜੇ ਤੁਹਾਨੂੰ ਨਹੀਂ ਦਿੱਤੇ ਜਾਂਦੇ ਟੋਕਨ?
ਅਸੀਂ ਨਹੀਂ ਉੱਠਾਂਗੇ ਜੀ, ਅਸੀਂ ਧਰਨਾ ਦਿਆਂਗੇ।
ਇਹਨਾਂ ਦਾ ਕਹਿਣਾ ਕਿ ਅਸੀਂ ਧਰਨਾ ਦੇਵਾਂਗੇ ਜੇ ਟੋਕਨ ਸਾਨੂੰ ਨਹੀਂ ਦਿੱਤੇ ਜਾਂਦੇ ਤੇ ਇਹਨਾਂ ਵਿੱਚ ਰੋਸ ਵੇਖਣ ਨੂੰ ਹੀ ਮਿਲ ਰਿਹਾ। ਹੋਰ ਵੀ ਵੀਰ ਮੌਜੂਦ ਨੇ ਜਿਹੜੇ ਇਸ ਧਰਨੇ ਦੇ ਵਿੱਚ ਹਿੱਸਾ ਪਾ ਚੁੱਕੇ ਨੇ। ਵੀਰ ਜੀ, ਕੀ ਲੱਗਦਾ ਤੁਹਾਨੂੰ ਇਹ ਟੋਕਨ ਕਿਉਂ ਟੋਕਨ?
ਸਰ, ਗੱਲ ਇਹ ਹੈ ਵੀ ਚੋਣ ਲੜਨ ਦਾ ਹਰੇਕ ਨੂੰ ਅਧਿਕਾਰ ਆ, ਪਰ ਚੋਣ ਲੜਨੀ ਚਾਹੀਦੀ ਆ ਸਬੂਤਾਂ ਦੇ ਆਧਾਰ ਤੇ। ਜਿਵੇਂ ਹੁਣ ਸਾਡੇ ਬੰਦੇ 9 ਵਜੇ ਦੇ ਆਏ ਆ, 9 ਵਜੇ ਦੇ ਆਏ, ਕਿਸੇ ਨੂੰ ਰੋਕਦੇ ਨਹੀਂ, ਅਸੀਂ ਕਿਸੇ ਨਾਲ ਲੜਦੇ ਨਹੀਂ, ਭਿੜਦੇ ਨਹੀਂ, ਸ਼ਾਂਤਮਈ ਮਾਹੌਲ ਚੱਲ ਰਿਹਾ। ਵਿੱਚ ਬੰਦੇ ਆ ਕੇ ਟੋਕਨ ਵੰਡ ਗਏ ਆ। ਅਸੀਂ ਆਹਨੇ ਸਾਡੇ ਬੰਦਿਆਂ ਨੂੰ ਵੰਡੋ, ਸਾਡੇ ਬੰਦੇ ਨੂੰ ਵੰਡੇ ਨਹੀਂ, ਦੂਜੇ ਬੰਦਿਆਂ ਨੂੰ ਦੇ ਗਏ, ਟੋਕਨ ਦੇ ਗਏ ਜੀ। ਇਹ ਗੱਲ ਤੋਂ ਹਜੂਮ ਆਇਆ ਜੀ।
ਇਹ ਚੀਜ਼ਾਂ ਤਾਂ ਪਿਛਲੀ ਸਰਕਾਰਾਂ ਮੌਕੇ ਵੀ ਹੁੰਦੀਆਂ।
ਤੇ ਪਿਛਲੀ ਸਰਕਾਰਾਂ ਮੌਕੇ ਤਾਂ ਹੁੰਦੀਆਂ, ਅਸੀਂ ਤਾਂ ਜੀ ਖੜੇ ਲਾਈਨ 'ਚ ਸਾਡੇ ਬੰਦੇ। ਸਰਕਾਰਾਂ ਦਾ ਇਹ ਪ੍ਰਸ਼ਾਸਨ ਕਰ ਰਿਹਾ ਧੱਕੇਸ਼ਾਹੀ ਜੀ। ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਜਿੰਨੀ ਵੀ ਹੋ ਰਹੀ ਹੈ।
ਕਿਵੇਂ ਧੱਕੇਸ਼ਾਹੀ?
ਧੱਕੇਸ਼ਾਹੀ ਜੀ, ਸਾਡੇ ਬੰਦੇ ਨੂੰ ਟੋਕਨ ਨਹੀਂ ਦਿੱਤੇ, ਇਹਨਾਂ ਨੂੰ ਟੋਕਨ ਦੇ ਦਿੱਤੇ ਦੂਜੀਆਂ ਪਾਰਟੀਆਂ ਨੂੰ ਜੀ।
ਜੇ ਤੁਹਾਨੂੰ ਟੋਕਨ ਨਾ ਮਿਲੇ ਤਾਂ ਫਿਰ ਕੀ ਕਰੋਗੇ?
ਟੋਕਨ ਸਾਡੇ, ਅਸੀਂ ਤਾਂ ਸਾਰਿਆਂ ਨੂੰ ਦਿਓ, ਸਾਨੂੰ ਵੀ ਦਿਓ, ਉਹਨਾਂ ਨੂੰ ਵੀ ਦਿਓ।
ਅਸੀਂ ਨਹੀਂ ਕਹਿੰਦੇ ਕਿਸੇ ਨੂੰ ਨਾ ਦਿਓ, ਪਰ ਸਾਰਿਆਂ ਨੂੰ ਦਿਓ।
ਇਹਨਾਂ ਵੱਲੋਂ ਕਹਿਣਾ ਹੈ ਕਿ ਟੋਕਨ ਜਿਹੜੇ ਕਿ ਦੂਜੀ ਧਿਰ ਨੂੰ ਦਿੱਤੇ ਗਏ ਆ, ਸਾਨੂੰ ਵੀ ਦਿੱਤੇ ਜਾਣੇ ਚਾਹੀਦੇ ਤਾਂ ਜੋ ਅਸੀਂ ਵੀ ਆਪਦਾ ਆਰਾਮ ਨਾਲ ਪਾਸੇ ਬਹਿ ਕੇ ਜਿਹੜਾ ਕਿ ਬਾਅਦ ਚ ਜਦੋਂ ਮਰਜ਼ੀ ਜਿਹੜੀਆਂ ਫਾਈਲਾਂ ਭਰ ਸਕਦੇ ਆ। ਤੇ ਜਿਵੇਂ ਰੂਲ ਦੇ ਮੁਤਾਬਕ ਜੋ ਹੋਏਗਾ ਉਹ ਉਸ ਤਰ੍ਹਾਂ ਹੋਣਾ ਚਾਹੀਦਾ। ਪੁਲਿਸ ਪ੍ਰਸ਼ਾਸਨ ਜਿਹੜਾ ਕਿ ਪੂਰਾ ਆਪਣੇ ਜ਼ੋਰ ਸ਼ੋਰ ਨਾਲ ਕੰਮ ਕਰ ਰਿਹਾ ਤੇ ਇਹਨਾਂ ਵੱਲੋਂ ਜਿਹੜਾ ਕਿ ਪ੍ਰਬੰਧ ਜਿਹੜੇ ਪੂਰੇ ਕੀਤੇ ਹੋਏ ਨੇ, ਪੁਖਤਾ ਪ੍ਰਬੰਧ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਕਿ ਕੀਤੇ ਗਏ ਨੇ। ਲਾਈਨਾਂ ਲੱਗੀਆਂ ਹੋਈਆਂ ਤੇ ਜਿਵੇਂ ਇੱਥੇ ਲਾਈਵ ਤੁਸੀਂ ਵੇਖ ਰਹੇ ਹੋ, ਇਸ ਵੇਲੇ ਸ਼ੰਕਰ ਕਟਾਰੀਆ ਵੀ ਇੱਥੇ ਪਹੁੰਚ ਚੁੱਕੇ ਨੇ। ਉਹ ਵੀ ਉਮੀਦਵਾਰਾਂ ਨੂੰ ਕਹਿ ਰਹੇ ਨੇ, ਇੱਥੇ ਆ ਕੇ ਉਹਨਾਂ ਨੇ ਕਿਹਾ ਕਿ ਆਪਦੇ ਆਪਦੀਆਂ ਲਾਈਨਾਂ 'ਚ ਲੱਗੋ।
ਲੱਗੋ ਯਾਰ, ਚਲ ਆ ਯਾਰ, ਆ ਸਰਪੰਚ।
ਲਾਈਨ 'ਚ ਲੱਗੋ ਬਈ, ਲਾਈਨ 'ਚ ਲੱਗੋ ਜਿਹੜੇ ਹੈਗੇ ਆ।
ਕੰਮ ਜਿਹੜਾ ਕਿ ਲਾਈਨਾਂ 'ਚ ਲੱਗ ਕੇ ਹੀ ਫਾਰਮ ਭਰੇ ਜਾਣੇ ਆ ਤੇ ਉਹ ਭਰਵਾਏ ਜਾ ਰਹੇ ਨੇ। ਤੇ ਲਾਈਨਾਂ 'ਚ ਕਿਹਾ ਜਾ ਰਿਹਾ ਕਿ ਲਾਈਨਾਂ ਵਿੱਚ ਲੱਗ ਕੇ ਤੇ ਆਪਣੇ ਨਾਮਜ਼ਦਗੀਆਂ ਦਾਖਲ ਕਰਵਾਈਆਂ ਜਾਣ ਤੇ ਕਿਸੇ ਨਾਲ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਹੱਤਕ ਨਾ ਹੋ ਸਕੇ, ਉਸ ਦੀ ਲੜਾਈ ਝਗੜਾ ਨਾ ਹੋ ਸਕੇ, ਕਿਉਂਕਿ ਪ੍ਰਸ਼ਾਸਨ ਨੂੰ ਫਿਰ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ। ਤੇ ਜੇ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ ਪੂਰਾ, ਤੇ ਇਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਆਪਦੇ ਇਮਾਨਦਾਰੀ ਨਾਲ ਜਿਹੜੇ ਲਾਈਨਾਂ 'ਚ ਲੱਗੇ ਆ, ਲਾਈਨਾਂ 'ਚ ਲੱਗੇ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜੇ ਲਾਈਨਾਂ ਵਿੱਚ ਕਾਗਜ਼ ਭਰਨੇ ਹੈ ਤੇ ਲਾਈਨਾਂ ਵਿੱਚ ਲੱਗੋ, ਨਹੀਂ ਤਾਂ ਦੂਸਰੀ ਲਾਈਨ ਲਗਵਾ ਕੇ ਇਹ ਕਾਗਜ਼ ਦਾਖਲ ਕਰਵਾਏ ਜਾਣਗੇ। ਪਰ ਲੋਕ ਲਾਈਨਾਂ ਵਿੱਚ ਵੀ ਲੱਗ ਕੇ ਰਾਜ਼ੀ ਨਹੀਂ ਹੈ ਤੇ ਜਦ ਕਿ ਲਾਈਨਾਂ ਵਿੱਚ ਲੱਗ ਕੇ ਇੱਕ ਇੱਕ, ਦੋ ਦੋ ਕਰਕੇ ਜਾਣ ਤੇ ਜਲਦੀ ਜਿਹੜਾ ਕੰਮ ਨਿਪਟ ਜਾਵੇਗਾ ਤੇ ਇਸ ਕਿਸੇ ਨਾਲ ਜਿਹੜਾ ਲੜਾਈ ਝਗੜੇ ਦਾ ਜਿਹੜਾ ਕੋਈ ਵੀ ਅਟੈਕ ਕਰਨ ਦਾ ਇੱਕ ਹੁੰਦਾ ਜਿਹੜਾ ਇੱਕ ਦੂਜੇ ਨਾਲ ਉਹ ਸਾਹਮਣਾ ਨਹੀਂ ਕਰਨਾ ਪਵੇਗਾ।
ਇਹਨਾਂ ਇਲੈਕਸ਼ਨਾਂ ਕਰਕੇ ਜੋ ਵੀ ਨਾਮਜ਼ਦਗੀਆਂ ਭਰੀਆਂ ਜਾਣੀਆਂ, ਪਰ ਆਮ ਇੱਕ ਸ਼ਹਿਰ, ਕਿਉਂਕਿ ਇੱਥੇ ਦਫ਼ਤਰ ਸਾਰੇ ਨੇ, ਬੀਡੀਓ ਬਲਾਕ ਵੀ ਇੱਥੇ ਹੈ, ਐਸਡੀਐਮ ਕੋਰਟ ਵੀ ਇੱਥੇ ਹੈ, ਜੁਡੀਸ਼ੀਅਲ ਵੀ ਇੱਥੇ ਹੈਗੀ ਹੈ ਤੇ ਬਲਾਕ ਵੀ ਇੱਥੇ ਹੈ, ਤਹਿਸੀਲਦਾਰ ਅਫਸਰ ਉਹ ਵੀ ਹੈ, ਕਚਹਿਰੀ ਦੀਆਂ ਦੁਕਾਨਾਂ ਵੀ ਹੈ। ਲੋਕਾਂ ਨੂੰ ਬੜੀ ਮੁਸ਼ਕਲ ਦਾ ਜਿਹੜਾ ਸਾਹਮਣਾ ਹੈ ਉਹ ਇੱਥੇ ਕਰਨਾ ਪੈਂਦਾ ਹੈ, ਕਿਉਂਕਿ ਲੋਕ ਡਰਦੇ, ਜਿਸ ਦਾ ਕੋਈ ਕੰਮ ਹੈ ਉਹ ਡਰਦੇ ਡਰਦੇ ਇੱਥੇ ਆਉਂਦੇ ਨੇ ਕਿ ਕਿਸੇ ਤਰ੍ਹਾਂ ਕੋਈ ਲੜਾਈ ਨਾ ਹੋ ਜਾਵੇ, ਕਿਸੇ ਸੱਟ ਫੇਟ ਨਾ ਵੱਜ ਜਾਵੇ। ਪਰ ਲੋਕ ਅੱਜ ਅਖੀਰਲੀ ਜਿਹੜੀ ਤਰੀਕ ਹੈ ਉਹ ਨਾ ਨੋਮੀਨੇਸ਼ਨ ਭਰਨ ਦੀ, ਉਹ ਨੋਮੀਨੇਸ਼ਨ ਜਿਹੜੇ ਅੱਜ ਜਿਹੜੇ ਭਰੇ ਜਾਣੇ ਆ, ਉਸ ਤੋਂ ਬਾਅਦ VOTING ਹੋਣੀ ਹੈ 11 ਤਰੀਕ ਨੂੰ, 14 ਨੂੰ ਗਿਣਤੀ ਹੋਏਗੀ ਇਸ ਦੀ। ਤੇ ਇਹ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲਾਈਨਾਂ ਵਿੱਚ ਹੁਣ ਲਗਾਏ ਜਾ ਰਹੇ ਨੇ ਕਿ ਜਿਹੜੇ ਜਾ ਕੇ ਲਾਈਨਾਂ ਵਿੱਚ ਲੱਗਣ ਤੇ ਆਪਦੇ ਆਪਦੇ ਨਾਮਜ਼ਦਗੀਆਂ ਦਾਖਲ ਕਰਵਾਉਣ। ਜੇ ਕਿਸੇ ਦੀ ਫੇਕ ਹੋਈ ਤੇ ਉਸ ਨੂੰ ਤਹਿਸੀਲ ਦਫ਼ਤਰ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ। ਤੇ ਉਸ ਤੋਂ ਬਾਅਦ ਦੂਸਰੀ ਪਾਰਟੀ ਦੀਆਂ ਅਜੇ ਕੁਝ ਦੇਰ ਦੇ ਵਿੱਚ ਜਿਹੜਾ ਕਿ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਕੈਂਡੀਡੇਟ ਆ, ਉਹ ਵੀ ਇੱਥੇ ਥੋੜੀ ਦੇਰ ਦੇ ਵਿੱਚ ਪਹੁੰਚ ਜਾਣਗੇ। ਪਤਾ ਲੱਗਾ ਸੀ ਕਿ ਉਹ ਮਖੂ ਤੋਂ ਚੱਲ ਪਏ ਹੋਏ ਨੇ ਤੇ ਉਹ ਵੀ 38 ਜਿਹੜੇ ਬੰਦੇ ਆ, ਉਹ ਵੀ ਆਣਗੇ ਹਜੇ ਅਕਾਲੀ ਦਲ ਦੇ। ਉਹਨਾਂ ਨੇ ਵੀ ਇੱਥੇ ਜਿਹੜਾ ਪਹੁੰਚ ਕੇ ਆਪਦੇ ਨਾਮਜ਼ਦਗੀਆਂ ਦਾਖਲ ਕਰਨੀਆਂ ਹੈ।
ਬਾਕੀ ਨਾ ਜਾਈ।
ਉਹ ਬਾਅਦ
ਟੋਪੀ ਵਾਲਾ, ਇਹਦੀ ਉਮਰ।
ਅੱਧੇ ਤਾਂ ਬਰੈਕ ਵਾਲੇ
ਉਧਰ ਚਲੇ।
ਅੱਧੇ ਤਾਂ ਬਰੈਕ ਵਾਲੇ।
ਲੇਡੀਜ਼ ਦੀ ਲਾਈਨ ਵੀ ਲੱਗੀ ਹਾਂ, ਲਾਓ ਨਾ ਫਿਰ ਲੇਡੀਜ਼ ਦੀ ਲਾਈਨ ਲਾਓ।
ਸਿੱਧਾ ਹੀ ਕਹਤਾ ਉਹਨੇ ਮੈਨੂੰ, ਉਹਦਾ ਵੀ ਚੌਧਰੀ ਨੂੰ ਨਹੀਂ ਨਾ ਮੈਂ ਦਵਾਈ ਮੈਂ ਦਵਾਈ ਖਾਧੀ।
ਟੋਕਨ ਕੈਂਸਲ ਕਰੋ ਜਾਂ ਜਿਹੜਾ ਮੰਨ ਕੇ ਚੱਲੋ ਟੋਕਨ ਵਾਪਸ ਲਏ ਜਾਣ। ਉਸ ਤਰ੍ਹਾਂ
ਮੈਂ
ਟੋਕਨ ਕੈਂਸਲ ਕਰੋ ਜਾਂ ਜਿਹੜਾ ਮੰਨ ਕੇ ਚੱਲੋ ਟੋਕਨ ਕੈਂਸਲ ਕਰੋ ਜਾਂ ਜਿਹੜਾ ਮੰਨ ਕੇ ਚੱਲੋ ਟੋਕਨ ਵਾਪਸ ਲਏ ਜਾਣ।
ਇਹ ਕੌਣ ਹੋਇਆ?
ਨਹੀਂ, ਪਾਣੀ ਮੁੱਕ ਗਿਆ ਆਪਣਾ।
ਹੈਲੋ ਗਾਇਸ, ਇਹ ਤੂੰ ਲਾਈਵ ਹੋਇਆ ਕਵਰੇਜ ਕਰਦਾ।
ਤੇ ਆਪਾਂ ਪਾ ਦੇਣ ਲੱਗਾ
ਤੇ ਮੇਰੀ ਉਹ ਕਟੀ ਨਹੀਂ।
ਚਲ ਭੇਜਦਾ।
ਕਿਹਨੂੰ ਭੇਜਣ ਲੱਗਾ? ਮੈਨੂੰ
ਕਿੱਧਰ ਗਿਆ?
ਨੰਬਰ ਨੇ ਬਈ ਮੈਨੂੰ ਭੇਜ ਦੇਣਾ।
ਪ੍ਰਦੀਪ ਲੇਹਾ।
ਨੰਬਰ ਹੈਗਾ ਇਹਨਾਂ ਦਾ।
ਕੀ ਕਰਨ ਲੱਗਾ? ਲਾਈਵ ਭੇਜਣ ਲੱਗਾ? ਚੱਲਦਾ ਪਿਆ ਵਾ।
ਲਾਈਨ ਚ ਖੜ ਜਾਓ, ਚਾਹ ਲੈ ਕੇ ਲਾਈਨ ਚ ਜਾਓ ਬਾਈ।
ਚਲੋ ਲਾਈਨ 'ਚ ਲੱਗ ਜਾਓ। ਉਹ ਆਪਣਾ ਸਾਰਿਆਂ ਆ ਪਿਛਲੀ ਜਿਹੜੇ ਨਾ ਤੂੰ ਨਾ ਹੋਈ ਜਾ ਐ ਕਰ।
ਜੀਤ ਸ਼ਾਮ ਨੂੰ ਆਪਣੇ
ਆਖਣਾ ਵੰਡਿਆ ਗਿਆ, ਆਖਣਾ ਵੰਡਿਆ ਗਿਆ, ਆਖਣਾ ਵੰਡਿਆ ਗਿਆ। ਆ ਪੀਣੀ ਲੈ।
ਵਧੀਆ ਨਜ਼ਾਰੇ।
ਉਹ ਚਾਬੀ ਫੜ ਗਈ ਮੇਰੇ ਕੋਲੇ ਆਪਦੀ ਦੀ ਆ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਰੇ ਜਾਣੇ ਵੱਧ ਤੋਂ ਵੱਧ ਸ਼ੇਅਰ ਕਰੋ।
ਉਹ ਇੱਧਰ ਵੀ ਆਪਣੇ ਕਾਂਗਰਸ ਦੇ ਕਿ ਆਮ ਪਾਰਟੀ ਦੇ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਰੇ ਜਾਣੇ।
ਕਿਹਦੀ ਤਸਵੀਰ ਬਾਹਰ।